ਦੀਪ ਸਿੰਘ ਜੀ ਦਾ ਇੱਥੇ ਰਾਧਾਕ੍ਰਿਸ਼ਨਾ ਮਤਲਬ ਹਸਪੀਟਲ ਚ ਇਹਨਾਂ ਦਾ ਇਲਾਜ ਚੱਲ ਰਿਹਾ ਜੀ ਬ੍ਰੇਨ ਟੈਕ ਹੋ ਗਿਆ ਜੀ ਇਹਨਾਂ ਨੂੰ ਤੇ ਡਾਕਟਰ ਹੁਣ ਤੱਕ 1.2 ਲੱਖ ਰੁਪਏ ਬਣਾ ਕੇ ਬੈਠੇ ਆ ਜੀ ਤੇ 1.5 ਲੱਖ ਰੁਪਏ ਆਪਾਂ ਦੇ ਦਿੱਤਾ ਤੇ 70000 ਰੁਪਏ ਹੋਰ ਬਣਾ ਕੇ ਬੈਠੇ ਆ ਜੀ ਤੇ ਥੋੜਾ ਇਹਨਾਂ ਨੂੰ ਕਿਹਾ ਵੀ ਛੋਟ ਦੇ ਮਰ ਕਰੋ ਤੁਸੀਂ ਤੇ ਨਹੀਂ ਕਰਦੇ ਵੀ 104 ਤੇ ਵੀ ਆਪਾਂ ਜਿੱਦਾਂ ਆਯੁਸ਼ਮਨ ਕਾਰਡ 104 ਤੇ ਫੋਨ ਲਾ ਕੇ ਵੇਖਿਆ ਜੀ ਤੇ ਉਹ ਵੀ ਇਹਨਾਂ ਨੇ ਕੱਟ ਕੇ ਤੇ ਕਹਿੰਦੇ ਵੀ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਓ ਹਾਂਜੀ ਕੋਮਣੇ ਤੁਹਾਡੇ ਮੇਰੇ ਫਾਦਰ ਸਾਹਿਬ ਜੀ ਕੀ ਕੀ ਨਾਮ ਹੈ ਤੇ ਕਿੰਨੀ ਉਮਰ ਬਲਵਿੰਦਰ ਸਿੰਘ ਹੈ ਜੀ 45 ਈਅਰ 올ਡ ਹੈ ਉਹਨਾਂ ਦੀ ਹੈਗੀ ਹੈ ਕਿੰਨੀ ਤਰੀਕ ਨੂੰ ਤੁਸੀਂ ਲੈ ਕੇ ਆਏ 4 ਤਰੀਕ ਨੂੰ ਉਹਨਾਂ ਨੂੰ ਕਰਾਇਆ ਜੀ ਤੇ 5 ਤਰੀਕ ਨੂੰ ਇਹਨਾਂ ਨੇ ઓਪਰੇਟ ਕੀਤਾ 40000 ਦਾ ਪੈਕੇਜ ਦੱਸਿਆ ਜੀ ਇਹਨੂੰ ਤੇ ਹੁਣ ਥੋੜਾ 15000 ਰੁਪਏ 7000 ਰੁਪਏ ਵੈਂਟੀਲੇਟਰ ਦਾ ਦੱਸਦੇ ਜੀ ਤੇ 15000 ਰੁਪਏ ਟੋਟਲ ਖਰਚਾ ਆਈ ਜਾਂਦਾ ਪਲੱਸ ਆਈ ਜਾਂਦਾ ਆਉਣ ਜਾਣ ਦਾ ਚਲੋ ਸਾਨੂੰ ਉਹ ਵੀ ਦਾ ਤੇ ਹੁਣ ਕੋਈ ਦੱਸਦੇ ਨਹੀਂ ਪਏ ਮਤਲਬ ਉਹਦਾ ਹੀ ਜਾਂਦੇ ਕੇ ਹੁਣ ਹੁਣ ਕੀ ਮੰਗ ਕਰਦੇ ਤੇ ਮੰਗ ਹੀ ਇਨਸਾਫ ਚਾਉਂਦੇ ਆ ਵੀ ਮਾਨੂੰ ਠੀਕ ਕਰਨ ਲਾਜ ਉਹਨਾਂ ਦਾ ਵਧੀਆ ਕਰਨ ਤੇ ਆ ਜੋ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਹੁੰਦੀ ਤੇ ਉਹਦੇ ਜ਼ਿੰਮੇਦਾਰ ਇਹ ਹੋਣਗੇ ਜੀ ਕਿ ਕਾਰਡ ਬਣਿਆ ਤੁਹਾਡਾ ਹਸੂ ਕਾਰਡ ਹਾਂਜੀ ਬਣਿਆ ਜੀ ਉਹਨਾਂ ਦਾ ਕੀ ਕਹਿੰਦੇ ਆ ਕੋਈ 104 ਤੇ ਆਪਾਂ ਉਦਾਂ ਵੀ ਪੁੱਛਿਆ ਕਹਿੰਦੇ ਨਹੀਂ ਉਹਦਾ ਹੈ ਨਹੀਂ ਵਿੱਚ ਪੈਕੇ ਨਹੀਂ ਹੈਗੇ ਜੀ ਅੱਛਾ ਤੇ ਇਹਨਾਂ ਨੇ 40000 ਦਾ ਪੈਕੇਜ ਕੀਤਾ ਸੀ ਹਾਂਜੀ 40000 ਦਾ ਕਿੰਨੇ ਪੈਸੇ ਤੁਹਾਡੇ ਕੋਲ ਲੈ ਚੁੱਕੇ ਹੁਣ ਤੱਕ ਸਵਾ ਲੱਖ ਰੁਪਇਆ ਲਾਇਆ ਪਲੱਸ ਹੀ ਹੋ ਗਿਆ ਜੀ ਟੋਟਲ ਕਿੰਨੇ ਪੈਸੇ ਤੁਹਾਡੇ ਇੱਥੇ ਲੱਗ ਚੁੱਕੇ ਨੇ ਟੋਟਲ ਸਵਾ ਲੱਖ ਤੋਂ ਪਲੱਸ ਹੋ ਗਿਆ ਜੀ ਕਿੰਨਾ ਬਿਲ ਬਣਿਆ ਕਿੰਨਾ ਬਿਲ ਬਣਿਆ ਸਵਾ ਲੱਖ ਪੌ ਹੋਣ ਕੋਈ ਦੱਸ ਦੇਣੀ ਹੈ ਕੋਈ ਹੁਣ ਨਹੀਂ ਸਰ ਇਹੀ ਕਹਿ ਰਿਹਾ ਕਿ ਮਤਲਬ ਤੁਸੀਂ ਬੁਲਾਈ ਸੀ ਜਾਂ ਉਹਨਾਂ ਨੇ ਬੁਲਾਈ ਸੀ ਉਹਨਾਂ ਨੇ ਬੁਲਾਈ ਸੀ ਡਾਕਟਰ ਸਾਹਿਬ ਲੱਗਦਾ ਨਹੀਂ ਕਿ ਨਾਲ ਬੁਲਸਾੜੇ ਵੀ ਰਲੇ ਭਾਈ ਉਹਨਾਂ ਬੁਲਸਾੜੇ ਤੇ ਕੋਈ ਗੱਲਬਾਤ ਨਹੀਂ ਕਰਦੇ ਮੋਟਰਸਾਈਕਲ ਨੂੰ ਸਗੋ ਆ ਮਾਰ ਕੇ ਕੈਂਬਰੇ ਨੂੰ ਲੱਤ ਦੇ ਗਾਂਘੇ ਆ ਜੀ ਕੋਈ ਗੱਲਬਾਤ ਨਹੀਂ ਸੁਣਦੇ ਜੀ ਹਾਂ ਜੀ ਡਾਕਟਰ ਸਾਹਿਬ ਵੀ ਸਗੋ ਉਹਨਾਂ ਦੇ ਨਹੀਂ ਸਾਨੂੰ ਚੰਗੀ ਤਰ੍ਹਾਂ ਗੱਲਬਾਤ ਕਰਦੇ ਪਏ ਟਾਈਮ ਤੇ ਡਿਗਨੇਸ ਤੋਂ ਦੱਸਦੇ ਆਹ ਮੇਰਾ ਨਾਮ ਰਮਨ ਹੈ ਮੈਂ ਸ਼੍ਰੀ ਰਾਧਾਕ੍ਰਿਸ਼ਨ ਮੈਡੀ ਸਿਟੀ ਪਿੰਡ ਨੰਬਰ ਛੱਤੀ ਬਟਾਲਾ ਰੋਡ ਤੇ ਹਸਪਤਾਲ ਹੈ ਇਹ ਪੇਸ਼ੈਂਟ ਸਾਡੇ ਕੋਲ 4 ਤਰੀਕ ਨੂੰ ਆਇਆ ਹੈ ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ ਪੇਸ਼ੈਂਟ ਦੇ ਹੈਮਰੇਜ ਹੋ ਗਿਆ ਜਿਸ ਨਾਲ ਇਹਦੀ 5 ਤਰੀਕ ਨੂੰ ਡਾਕਟਰ ਪੰਕੇਜ ਉਪਲ ਨੇ ਸਰਜਰੀ ਕੀਤੀ ਹੈ ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ ਉਹਨਾਂ ਸਾਰਿਆਂ ਕੋਲ ਕੰਸੈਂਟ ਲਿੱਤੇ ਗਏ ਹੈ ਔਰ ਕੱਲੀ ਕੱਲੀ ਚੀਜ਼ ਇਹਨਾਂ ਨੂੰ ਐਕਸਪਲੇਨ ਕੀਤੀ ਗਈ ਹੈ ਔਰ ਉਹਦੇ 2 ਦਿਨ ਬਾਅਦ ਪੇਸ਼ੈਂਟ ਦੀ ਟ੍ਰੈਕਲੋਸਟਮੀ ਕੀਤੀ ਹੈ ਉਹਦੇ ਬਾਰੇ ਵੀ ਪੇਸ਼ੈਂਟ ਦੇ ਕੰਸੈਂਟ ਲਿੱਤੇ ਗਏ ਹੈ ਔਰ ਕੱਲੀ ਕੱਲੀ ਚੀਜ਼ ਪੇਸ਼ੈਂਟ ਨੂੰ ਸਮਝਾਈ ਗਈ ਹੈ ਡਾਕਟਰ ਰੋਜ਼ ਦਾ ਕਿੰਨਾ ਖਰਚਾ ਪੈ ਰਿਹਾ ਆਈਸੀਯੂ ਦਾ ਆਈਸੀਯੂ ਦਾ ਰੋਜ਼ ਦਾ ਇਹਨਾਂ ਨੂੰ 8000 ਆਈਸੀਯੂ ਦਾ ਪੈ ਰਿਹਾ 2000 ਦੀ ਇਹਨਾਂ ਨੂੰ ਆਕਸੀਜਨ ਦਾ ਪੈ ਰਿਹਾ ਖਰਚਾ ਕਿੰਨਾ ਰੋਣਾ ਕਿਸ ਚੀਜ਼ ਦਾ ਪੈ ਰਿਹਾ ਜੀ ਦੇਖੋ ਜੀ ਇਹ ਪੇਸ਼ੈਂਟ ਪਿਛਲੇ 4 ਦਿਨ ਤੋਂ ਹਸਪਤਾਲ ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਆ ਸਾਨੂੰ ਅਸੀਂ ਪੈਸੇ ਦਿਓ ਦੇ ਔਰ ਅੱਜ ਜਦੋਂ 5ਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਹੜ ਕੋਈ ਨਹੀਂ ਆ ਔਰ ਨਹੀਂ ਦੇਣਾ ਤੇ ਪੇਸ਼ੈਂਟ ਇਦਾਂ ਲੈ ਕੇ ਜਾਣਾ ਹੈ ਤੇ ਜਦ ਕਿ ਇਹਨਾਂ ਦਾ ਪੇਸ਼ੈਂਟ ਇਸ ਵੇ ਬਿਲਕੁਲ ਠੀਕ ਹੈਗਾ ਤੇ ਅਸੀਂ ਅਸੀਂ ਵੀ ਚਾਹਨੇ ਆ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ ਹਸਪਤਾਲ ਨੇ ਹਸਪਤਾਲ ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਅਨੀ ਮਿੰਨਤ ਲੱਗੀ ਆ ਅਸੀਂ ਚਾਹੁੰਦੇ ਆ ਕਿ ਹਸਪੀਟਲ ਨੂੰ ਇੱਕ ਰਿਸਪੈਕਟੇਬਲ ਅਮਾਉਂਟ ਦਿੱਤੀ ਜਾਵੇ ਜਿਸ ਦੇ ਨਾਲ ਕਿ ਤਾਂਕਿ ਹਸਪੀਟਲ ਦੇ ਜਿਹੜੇ ਐਕਸਪੈਂਡੀਚਰ ਗਏ ਆ ਔਰ ਮੈਡੀਸਿਨ ਦੇ ਜਿਹੜੇ ਪੇਸ਼ੇ ਨੂੰ ਲੱਗੀ ਆ ਉਹਦੇ ਪੈਸੇ ਦੀ ਡਿਮਾਂਡ ਕਰ ਰਹੇ ਆ ਉਹ ਜੈਨੂਇਨ ਡਿਮਾਂਡ ਗਈ ਆ ਆਪਾਂ ਜਿਹੜਾ ਇਲਾਜ ਕੀਤਾ ਗਿਆ ਇਸ ਤਾਂ ਵੀ ਤੁਹਾਡੇ ਆਸ਼ਵਾਨ ਕਾਰਡ ਜਾਂਦੇ ਆ ਆਯੂਸ਼ਮਨ ਕਾਰਡ ਸਾਡੇ ਹਸਪੀਟਲ ਚੱਲਦੇ ਨੇ ਜਿੱਦੇ ਚਾਹੀ ਡਾਇਲਿਸਿਸ ਫ੍ਰੀ ਕਰਦੇ ਆ ਨਿਊਰੋਲੋਜੀ ਦਾ ਸਾਰਾ ਕੰਮ ਫ੍ਰੀ ਕਰਦੇ ਆ ਉਸ ਤੋਂ ਇਲਾਵਾ ਅਸੀਂ ਸਾਡੇ ਚੂਲੇ ਵੀ ਫ੍ਰੀ ਹੁੰਦੇ ਨੇ ਨਹੀਂ ਜਿਹੜਾ ਬੇਸ ਹੋਇਆ ਉਹ ਕਹਦਾ ਹੈ ਨਹੀਂ ਉਹ ਬ੍ਰੇਨ ਹੈ ਉਹ ਆਯੂਸ਼ਮਾਨ ਚ ਨਹੀਂ ਕਵਰ ਹੁੰਦਾ ਕਿਹੜੀ ਚੀਜ਼ ਕਿਹੜੀ ਚੀਜ਼ ਦਾ ਲਾਜ ਕਰਨੋਟਮੀ ਬਹੁਤ ਹੀ ਜ਼ਰੂਰੀ ਕਰਨੋਟਮੀ ਤੋਂ ਬਾਅਦ ਟ੍ਰਿਕਲੋਸਟਮੀ ਹੋਈ ਹੈ ਇਹ ਦੋਨੇ ਆਯੂਸ਼ਮਾਨ ਚ ਕਵਰ ਨਹੀਂ ਹੁੰਦੀਆਂ ਮਰੋੜ ਦੀ ਦਿਮਾਗ ਦੀ ਵੀ ਹਾਂ ਉਹਦੇ ਚ ਸਾਰਾ ਦਿਮਾਗ ਦਾ ਇੱਕ ਹਿੱਸਾ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਅੰਦਰੋਂ ਜਿਹੜਾ ਵੀ ਬਲੱਡ ਜੰਮਿਆ ਆ ਸੀ ਸਾਰਾ ਬਾਹਰ ਕੱਢ ਲਿਆ ਉਹ ਆਯੂਸ਼ਮਾਨ ਚ ਕਵਰ ਨਹੀਂ ਹੁੰਦਾ ਜਿਹੜੀਆਂ ਬਾਕੀ ਚਾਰ ਚੀਜ਼ਾਂ ਹੁੰਦੀਆਂ ਉਹ ਅਸੀਂ ਰੋਜ਼ ਪਬਲਿਕ ਨੂੰ ਸਰਵਿਸ ਦੇ ਨਹੀਂ ਆ ਜਿੱਥੇ ਐਵਰੇਜ ਰੋਜ਼ ਦੇ ਸਾਡੇ ਕੋਲ 10 ਡਾਇਲਿਸਿਸ ਹੁੰਦੇ ਆ ਉਹਦੇ ਨਾਲ ਕਿੰਨੇ ਰੋਜ਼ ਇਹਨਾਂ ਦੇ ਪੈਸੇ ਬਣ ਚੁੱਕੇ ਹੋ ਹੁਣ ਤੱਕ ਤੇ ਕਿੰਨੇ ਨਾਲੇ ਕਿੰਨੇ ਟੋਟਲ ਬਿੱਲ ਬਣਿਆ ਤੇ ਕਿੰਨੇ ਦੇਤੇ ਹੋ ਇਹਨਾਂ ਨੇ ਇਹਨਾਂ ਦਾ 74000 ਰੁਪਏ ਬਕਾਇਆ ਹੈ ਇਹਨਾਂ ਨੇ ਦੋ ਸਰਜਰੀਆਂ ਹੋਈਆਂ ਉਸ ਤੋਂ ਇਲਾਵਾ ਅਪ੍ਰੋਕਸੀਮੇਟਲੀ ਇਹਨਾਂ ਨੇ ਸਾਨੂੰ 1 ਲੱਖ ਰੁਪਏ ਦਿੱਤਾ 74000 ਸਾਡਾ ਬਕਾਇਆ ਹੈ ਪਰ ਮਰੀਜ਼ ਕਹਿੰਦੇ ਮੈਂ ਪੈਸੇ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੈ ਦੇਖੋ ਉਹਦੇ ਵਿੱਚ ਕੀ ਹੁੰਦਾ ਹੈ ਕਿ ਅਡਜਸਟਮੈਂਟ ਹੁੰਦੀ ਹੈ ਜਿਹੜਾ ਕਿ ਸਾਡਾ ਹੈਲਥ케ਅਰ ਸੈਕਟਰ ਹੈ ਉਹ ਹਰ ਵੇਲੇ ਇਸ ਚੀਜ਼ ਦੇ ਨਾਲ ਹੀ ਹੁੰਦਾ ਹੈ ਕਿ ਪੇਸ਼ੈਂਟ ਦਾ ਵੀ ਕੰਮ ਅਡਜਸਟਮੈਂਟ ਹੋ ਜੇ ਔਰ ਹਸਪੀਟਲ ਲਾਸ ਨਾ ਹੋਵੇ ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਸੀ ਤੁਸੀਂ ਇਹ ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਹੈ ਵੀਡੀਓ ਕਨਸੈਂਟ ਹੈਗੇ ਹੈ ਇਹਨਾਂ ਦਾ ਰਿਟਰਨ ਕਨਸੈਂਟ ਹੈ ਔਰ ਜਿੰਨੇ ਵੀ ਇਹਨਾਂ ਦੇ ਰਿਲੇਟਿਵ ਆਏ ਸਭ ਦੇ ਸਾਡੇ ਕੋਲ ਕਨਸੈਂਟ ਹੈ ਇੱਕ ਇੱਕ ਅਲੀਕਲੀ ਚੀਜ਼ ਤੇ ਸਾਡੇ ਕੋਲ ਕਨਸੈਂਟ ਹੈ ਜੀ ਸਰ ਕੀ ਮਸਲਾ ਜੀ ਹਾਂਜੀ ਆਓ ਮੁੰਡਾ ਸਰ ਕੀ ਮਸਲਾ ਹੈ ਤੇ ਆਪਣਾ ਇਹ ਉੱਥੇ ਹਸਤਾਲ ਵਾਲਿਆਂ ਨੂੰ ਪੁੱਛੋ ਮੈਨੂੰ ਕੀ ਪੁੱਛਦੇ ਨਹੀਂ ਤੁਸੀਂ ਕੀ ਕਰਨ ਆਏ ਫਿਰ ਤੁਸੀਂ ਕੀ ਕਰਨ ਆਏ ਹਾਂਜੀ ਆਈਡੀ ਨੂੰ ਕਵਰ ਕਰਨੇ ਫਿਰ ਹੱਥ ਕਿੱਦਾਂ ਮਾਰਨਗੇ ਕਰੋ ਉੱਥੇ ਕਰੋ ਆਈਡੀ ਨੂੰ ਹੱਥ ਕਿੱਦਾਂ ਮਾਰਨਗੇ ਨਹੀਂ ਮਾਰਦਾ ਹੋਰ ਕਿੰਨੇ ਮਾਰੇ ਆ ਮੈਨੂੰ ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ ਦੱਸੋ ਨਾ ਫਿਰ ਤੁਸੀਂ ਕੀ ਕਰਨ ਆਏ ਫਿਰ ਬਟਾਟਾ ਆਰਸ਼ਾ ਵੜਨਾ ਦੇ the matter.